ਜਿਹੜੇ ਨਸ਼ੇ ਦੇ ਵਪਾਰੀ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਘੁਣ ਵਾਂਗੂ, ਸਿਉਂਕ ਵਾਂਗੂ ਖਾ ਗਏ, ਜਿਨ੍ਹਾਂ ਨੇ ਲੋਕਾਂ ਦੇ ਘਰਾਂ 'ਚ ਚਿੱਟੇ ਦੇ ਸੱਥਰ ਵਿਛਾਤੇ, ਸਾਡੀਆਂ ਲੱਖਾਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਕਿਹੜੇ ਪਾਸੇ ਨੂੰ ਸਾਡੇ ਪੰਜਾਬ ਨੂੰ ਲੈ ਗਏ, ਉਹਨਾਂ ਨੂੰ ਸਜ਼ਾ ਤਾਂ ਮਿਲੂਗੀ, ਜਿੱਡੇ ਮਰਜ਼ੀ ਵੱਡੇ ਹੋਣ, ਜਿੱਡੀਆਂ ਮਰਜ਼ੀ ਸਿਫਾਰਸ਼ਾਂ ਹੋਣ।
ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਹੁਣ ਤੱਕ ਪੁਲਿਸ ਵੱਲੋਂ 16,240 FIR ਦਰਜ ਕੀਤੀਆਂ ਗਈਆਂ ਹਨ। 25,420 ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਹਨ ਅਤੇ ਕਰੋੜਾਂ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਗਈ ਹੈ। ਪੁਲਿਸ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਚਲਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਨਾਲ ਜੋੜੀ ਜਾਇਦਾਦ ਨੂੰ ਤਬਾਹ ਕੀਤਾ ਜਾ ਰਿਹਾ ਹੈ।
ਜਿਹੜੇ ਇਹੋ ਜਿਹੇ ਸਮਗਲਿੰਗ ਕਰਨ ਵਾਲੇ ਬੰਦੇ ਨੇ, ਉਹਨਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਉਹਨਾਂ ਵਾਸਤੇ ਦੋ ਹੀ ਥਾਂ ਨੇ, ਜਾਂ ਤੇ ਉਹ ਮੁੱਖ ਧਾਰਾ ਸ਼ਾਮਲ ਹੋ ਕੇ ਚੰਗੇ ਕੰਮ ਕਰਨ ਲੱਗ ਜਾਣ, ਆਮ ਸਮਾਜ ਦੇ ਵਿੱਚ ਆਪਣਾ ਜੀਵਨ ਬਤੀਤ ਕਰਨ। ਅਗਰ ਉਹ ਸਮਗਲਿੰਗ ਕਰਨਗੇ ਤੇ ਇਹੋ ਜਿਹਾ ਕੰਮ ਜਿਹੜਾ ਨਸ਼ਿਆਂ ਦਾ ਕੰਮ ਕਾਰੋਬਾਰ ਕਰਨਗੇ ਤੇ ਉਹਨਾਂ ਦੇ ਨਾਲ ਇਹੋ ਜਿਹੀਆਂ ਸਖਤ ਕਾਰਵਾਈਆਂ ਜਿਹੜੀਆਂ ਸਮੇਂ-ਸਮੇਂ ਤੇ ਹੁੰਦੀਆਂ ਹੀ ਰਹਿਣਗੀਆਂ।
ਜਿਹੜੇ ਇਲਾਕਿਆਂ ਦਾ ਪਤਾ ਸੀ ਕਿ ਇੱਥੇ ਨਸ਼ਾ ਵਿਕਦਾ ਹੈ, ਉੱਥੇ ਤਲਾਸ਼ੀਆਂ ਲੈ ਕੇ ਅਭਿਆਨ ਸ਼ੁਰੂ ਕਰ ਰਿਹਾ ਸੀ। ਜੇ ਪੰਜਾਬ ਪੁਲਿਸ ਆਪਣੀ ਆਈ ਤੇ ਆ ਜੇ, ਕੋਈ ਐਸਾ ਜੁਰਮ ਨਹੀਂ ਹੈਗਾ ਜਿਹਨੂੰ ਖਤਮ ਨਾ ਕਰ ਸਕੇ।
ਮਾਲਵੇ ਦੇ ਲੋਕ ਚੋਰਾਂ ਤੋਂ ਕਾਫੀ ਪਰੇਸ਼ਾਨ ਸੀਗੇ ਤੇ ਇਸ ਵਕਤ ਦੀ ਗੱਲ ਕੀਤੀ ਜਾਵੇ ਤਾਂ ਫਰੀਦਕੋਟ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ। 26 ਮੁਕੱਦਮਿਆਂ ਵਾਲੇ ਚੋਰ ਜਿਹੜੇ ਨੇ ਉਹ ਪੁਲਿਸ ਦੇ ਹੱਥ ਲੱਗੇ ਨੇ। ਪਿਛਲੇ ਕਾਫੀ ਦਿਨਾਂ ਤੋਂ ਇਲਾਕਾ ਵਾਸੀ ਜਿਹੜੇ ਨੇ ਕਾਫੀ ਪਰੇਸ਼ਾਨ ਸੀਗੇ ਤੇ ਇਸ ਵਕਤ ਦੀ ਗੱਲ ਕੀਤੀ ਜਾਵੇ ਫਰੀਦਕੋਟ ਪੁਲਿਸ ਵੱਲੋਂ ਇਹਨਾਂ ਨੂੰ ਕਾਬੂ ਕੀਤਾ ਗਿਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਤਸਵੀਰ ਜਿਹੜੀ ਹੈਗੀ ਹੈ ਫਰੀਦਕੋਟ ਦੀ ਤਸਵੀਰ ਹੈ, ਜਿੱਥੇ ਕਿ ਇਹਨਾਂ ਨੂੰ ਇਸ ਵਕਤ ਗ੍ਰਿਫਤਾਰ ਕੀਤਾ ਗਿਆ ਅਤੇ ਵੇਖ ਸਕਦੇ ਹੋ ਤਸਵੀਰਾਂ ਤੁਸੀਂ, ਪੂਰੇ ਮਾਲਵੇ ਵਿੱਚ ਇਹ ਲੋਕ ਲੁਧਿਆਣਾ, ਫਰੀਦਕੋਟ ਦਾ ਆਸ-ਪਾਸ ਦਾ ਜਿਹੜਾ ਇਲਾਕਾ ਹੈਗਾ ਉੱਥੋਂ ਚੋਰੀਆਂ ਕਰਦੇ ਸੀਗੇ ਤੇ ਚੋਰੀਆਂ ਕਰਨ ਤੋਂ ਬਾਅਦ ਜਿਹੜਾ ਹੈਗਾ ਫਰਾਰ ਹੋ ਜਾਂਦੇ ਸੀਗੇ। ਤਾਂ 26 ਮੁਕੱਦਮੇ ਜਿਹੜੇ ਨੇ ਇਹਨਾਂ ਦੇ ਉੱਪਰ ਦਰਜ ਦੱਸੇ ਜਾ ਰਹੇ ਨੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਇਹਨਾਂ ਦੀਆਂ ਕਿ ਪੁਲਿਸ ਵੱਲੋਂ ਇਹਨਾਂ ਨੂੰ ਕਾਬੂ ਕਰ ਲਿਆ ਗਿਆ ਹੈ ਅਤੇ ਇਸ ਦੇ ਨਾਲ ਹੀ ਦੋ ਗੱਡੀਆਂ ਜਿਹੜੀਆਂ ਨੇ ਉਹ ਵੀ ਬਰਾਮਦ ਕੀਤੀਆਂ ਗਈਆਂ ਨੇ। ਤਾਂ ਵੇਖ ਸਕਦੇ ਹੋ ਤਸਵੀਰਾਂ, ਇਸ ਵਕਤ ਵੱਡੀ ਗਿਣਤੀ ਇਹਨਾਂ ਦੀ ਹੈਗੀ ਹੈ, ਕਰੀਬ 7 ਜਣੇ ਜਿਹੜੇ ਨੇ ਆ ਇਹਨਾਂ ਨੂੰ ਗ੍ਰਿਫਤਾਰ ਪੁਲਿਸ ਵੱਲੋਂ ਕਰ ਲਿਆ ਗਿਆ ਹੈ ਅਤੇ ਉਸ ਤੋਂ ਬਾਅਦ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ, ਰਿਮਾਂਡ ਲਿਆ ਜਾਵੇਗਾ, ਕਿਉਂਕਿ ਕਾਫੀ ਜ਼ਿਲ੍ਹਿਆਂ ਦੀ ਪੁਲਿਸ ਨੂੰ ਜਿਹੜਾ ਹੈਗਾ ਇਹ ਲੋੜੀਂਦੇ ਸੀਗੇ। ਕਾਫੀ ਦਿਨਾਂ ਤੋਂ ਪੁਲਿਸ ਇਹਨਾਂ ਦੀ ਭਾਲ ਕਰ ਰਹੀ ਸੀਗੀ ਅਤੇ ਆਖਿਰਕਾਰ ਫਰੀਦਕੋਟ ਵਿੱਚ ਪਿਛਲੇ ਕੁਝ ਦਿਨਾਂ ਤੋਂ ਇਹਨਾਂ ਨੇ ਘਟਨਾ ਨੂੰ ਅੰਜਾਮ ਦਿੱਤਾ ਸੀਗਾ, ਜਿਸ ਤੋਂ ਬਾਅਦ ਫਰੀਦਕੋਟ ਪੁਲਿਸ ਦੇ ਹੱਥੇ ਵੱਡੀ ਕਾਮਯਾਬੀ ਲੱਗੀ ਹੈ। ਵੱਖ-ਵੱਖ ਜ਼ਿਲ੍ਹਿਆਂ ਤੋਂ ਇਹਨਾਂ ਨੂੰ ਕਾਬੂ ਕੀਤਾ ਗਿਆ ਹੈ। ਦੋ ਗੱਡੀਆਂ ਜਿਹੜੀਆਂ ਨੇ ਉਹ ਬਰਾਮਦ ਹੋਈਆਂ ਨੇ, ਇੱਕ ਸਕੋਰਪੀਓ, ਇੱਕ ਨੋਵਾ ਹੈ, ਜਿਨ੍ਹਾਂ ਵਿੱਚ ਕਿ ਇਹ ਘਟਨਾਵਾਂ ਨੂੰ ਅੰਜਾਮ ਦਿੰਦੇ ਸੀਗੇ। ਤਾਂ ਦੱਸ ਦਈਏ ਕਿ ਕਾਫੀ ਵੱਡੀ ਗਿਣਤੀ ਹੈਗੀ ਇਹਨਾਂ ਚੋਰਾਂ ਦੀ, 8 ਗਿਣਤੀ ਹੈਗੀ ਇਹਨਾਂ ਦੀ, ਜੋ ਕਿ ਇਸ ਵਕਤ ਗ੍ਰਿਫਤਾਰ ਕੀਤੇ ਗਏ ਨੇ। ਤਾਂ ਫਰੀਦਕੋਟ ਕੋਤਵਾਲੀ ਵਿੱਚ ਇਹਨਾਂ ਨੂੰ ਇਸ ਵਕਤ ਰੱਖਿਆ ਗਿਆ ਹੈ। ਇਸ ਤੋਂ ਬਾਅਦ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਅਤੇ ਰਿਮਾਂਡ ਜਿਹੜਾ ਇਹਨਾਂ ਦਾ ਲਿਆ ਜਾਵੇਗਾ ਤਾਂ ਕਿ ਹੋਰ ਖੁਲਾਸੇ ਹੋ ਸਕਣ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਨਾਲ ਤੇਜ਼ਧਾਰ ਹਥਿਆਰ ਨੇ, ਏਸੀ ਨੇ, ਐਲਈਡੀਜ਼ ਨੇ ਅਤੇ ਹੋਰ ਸਮਾਨ ਜਿਹੜਾ ਹੈਗਾ ਉਹ ਇਹਨਾਂ ਤੋਂ ਬਰਾਮਦ ਕੀਤਾ ਗਿਆ ਹੈ। ਦੋ ਗੱਡੀਆਂ ਜਿਹੜੀਆਂ ਨੇ ਉਹ ਵੀ ਇਹਨਾਂ ਤੋਂ ਬਰਾਮਦ ਕਰ ਲਿਆ ਗਿਆ ਨੇ। ਤਾਂ ਤਸਵੀਰਾਂ ਤੁਸੀਂ ਵੇਖ ਰਹੇ ਹੋ। ਪੂਰੀ ਜਾਣਕਾਰੀ ਜਿਹੜੀ ਹੈਗੀ ਉਹ ਵੀ ਲਵਾਂਗੇ ਆਫੀਸਰਸ ਤੋਂ ਕਿ ਕਿਸ ਤਰੀਕੇ ਨਾਲ ਇਹਨਾਂ ਨੂੰ ਕਾਬੂ ਕੀਤਾ ਗਿਆ, ਕਿਸ ਤਰੀਕੇ ਨਾਲ ਇਹ ਚੋਰੀਆਂ ਕਰਦੇ ਸੀ ਤੇ ਕੌਣ-ਕੌਣ ਲੋਕ ਜਿਹੜੇ ਨੇ ਕਿਸ ਕਿਸ ਚੀਜ਼ ਨੂੰ ਅੰਜਾਮ ਦਿੰਦੇ ਸੀਗੇ। ਤਾਂ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਹ ਤਮਾਮ ਚੋਰ ਨੇ ਜਿਨ੍ਹਾਂ ਨੂੰ ਕਿ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਪਿਛਲੇ ਦਿਨਾਂ ਗੱਲ ਕੀਤੀ ਜਾਵੇ ਤਾਂ ਲਗਾਤਾਰ ਤਿੰਨ ਚਾਰ ਦੁਕਾਨਾਂ ਜਿਹੜੀਆਂ ਨੇ ਉਹ ਇਹਨਾਂ ਦੀ ਸ਼ਿਕਾਰ ਹੋਈਆਂ ਸੀਗੀਆਂ। ਕਾਫੀ ਵੱਡੀ ਅਮਾਉਂਟ ਜਿਹੜੀ ਹੈਗੀ ਉਹ ਤੋਂ ਚੋਰੀ ਹੋਈ ਸੀਗੀ ਅਤੇ ਕਾਫੀ ਪਰੇਸ਼ਾਨ ਜਿਹੜੇ ਲੋਕ ਸੀਗੇ ਚੋਰੀਆਂ ਤੋਂ, ਉਹਨਾਂ ਦੇ ਲਈ ਰਾਹਤ ਦੀ ਖਬਰ ਇਹ ਹੈ ਕਿ ਇਹ ਚੋਰ ਜਿਹੜੇ ਤਮਾਮ ਨੇ ਇਹ ਪੁਲਿਸ ਦੀ ਗ੍ਰਿਫਤ ਵਿੱਚ ਆ ਗਏ ਨੇ ਅਤੇ ਇਸ ਵਕਤ ਫਰੀਦਕੋਟ ਕੋਤਵਾਲੀ ਵਿੱਚ ਇਹਨਾਂ ਨੂੰ ਰੱਖਿਆ ਗਿਆ ਹੈ। ਤਾਂ ਇਸ ਤੋਂ ਬਾਅਦ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਤਾਂ ਉਹ ਕਾਰਵਾਈ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਕੀ ਕੁਝ ਉੱਥੇ ਹੋਵੇਗਾ। ਅਤੇ ਇਸ ਵਕਤ ਦੀ ਗੱਲ ਕੀਤੀ ਜਾਵੇ ਤਾਂ ਵੇਖ ਸਕਦੇ ਹੋ ਤਸਵੀਰਾਂ। ਤਾਂ 8 ਚੋਰ ਨੇ ਆ ਜਿਨ੍ਹਾਂ ਨੂੰ ਗ੍ਰਿਫਤਾਰ ਜਿਹੜਾ ਹੈ ਕੀਤਾ ਗਿਆ ਤੇ ਗ੍ਰਿਫਤਾਰ ਕਰਨ ਤੋਂ ਬਾਅਦ ਇਸ ਵਕਤ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਇਹ ਜਿਹੜੀਆਂ ਨੇ ਦੋ ਗੱਡੀਆਂ ਨੇ, ਔਰ ਗੱਡੀਆਂ ਦੀ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਇਹ ਗੱਡੀਆਂ ਜਿਹੜੀਆਂ ਨੇ ਇਹਨਾਂ ਕੋਲੋਂ ਬਰਾਮਦ ਹੋਈਆਂ ਨੇ। ਤਾਂ ਇੱਕ ਨੋਵਾ ਗੱਡੀ ਹੈ, ਦੂਜੀ ਗੱਡੀ ਜਿਹੜੀ ਹੈਗੀ ਹੈ ਸਕੋਰਪੀਓ ਹੈ। ਇਹ ਦੋਨੇ ਗੱਡੀਆਂ ਇਹਨਾਂ ਚੋਰਾਂ ਕੋਲੋਂ ਮਿਲੀਆਂ ਨੇ। ਤਾਂ ਫਿਲਹਾਲ ਦੀ ਗੱਲ ਕੀਤੀ ਜਾਵੇ ਤਾਂ ਆਫੀਸਰਸ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕੁਝ ਕਹਿਣਾ ਹੈ। ਤਾਂ ਜ਼ਿਆਦਾ ਜਾਣਕਾਰੀ ਲਈ ਐਸਪੀ ਸਾਹਿਬ ਸਾਡੇ ਨਾਲ ਮੌਜੂਦ ਨੇ। ਸਰ, ਚੋਰਾਂ ਨੇ ਬੜਾ ਆਤੰਕ ਮਚਾ ਰੱਖਿਆ ਸੀਗਾ, ਕਾਬੂ ਆ ਗਏ ਹੈ। ਕੀ ਪ੍ਰੋਫਾਈਲ ਇਹਨਾਂ ਦੀ, ਕਿੱਥੋਂ ਫੜੇ ਹੈ, ਕਿਸ ਤਰੀਕੇ ਦੇ ਹੈਗੇ?
ਦੇਖੋ, ਜਿਹੜੀਆਂ ਇਹ ਪਿੱਛੇ 19-20 ਦੀ ਰਾਤ ਨੂੰ ਜਿਹੜੀ ਚੋਰੀਆਂ ਹੋਈਆਂ ਸੀ ਸ਼ਟਰ ਤੋੜ ਕੇ, ਇਹਦੇ 'ਚ ਫਰੀਦਕੋਟ ਪੁਲਿਸ ਦਾ ਬਹੁਤ ਵਧੀਆ ਜਿਹੜਾ ਹੈਗਾ ਯੋਗਦਾਨ ਰਿਹਾ। ਜਿਹੜੀਆਂ ਐਸਪੀਡੀ ਸਾਹਿਬ ਔਰ ਡੀਐਸਪੀ ਸਬ ਡਿਵੀਜ਼ਨ ਤਰਲੋਚਨ ਸਿੰਘ, ਇਹਨਾਂ ਦੇ ਅੰਡਰ ਜਿਹੜੀਆਂ ਟੀਮਾਂ ਬਣੀਆਂ ਸੀਗੀਆਂ, ਇੰਸਪੈਕਟਰ ਸੀਆਈਏ ਤੇ ਐਸਐਚਓ ਸਿਟੀ ਨੇ, ਉਹਨਾਂ ਨੇ ਕਾਫੀ ਮਿਹਨਤ ਕਰਨ ਤੋਂ ਬਾਅਦ ਕੱਲ੍ਹ ਸ਼ਾਮ ਨੂੰ ਇੱਕ ਸਕੋਰਪੀਓ ਗੱਡੀ 'ਤੇ ਪੰਜ ਬੰਦੇ ਗ੍ਰਿਫਤਾਰ ਕੀਤੇ। ਗ੍ਰਿਫਤਾਰ ਕਰਨ ਤੋਂ ਬਾਅਦ ਜਦੋਂ ਉਹਨਾਂ ਨੂੰ ਪੁੱਛਗਿੱਛ ਕਰਨ ਤੋਂ ਬਾਅਦ ਉਹਨਾਂ ਦੇ ਜਿਹੜੇ ਹੈਗੇ ਤਿੰਨ ਸਾਥੀ ਹੋਰ ਇਨੋਵਾ ਗੱਡੀ 'ਤੇ ਫਿਰੋਜ਼ਪੁਰ ਰੋਡ ਤੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਨ ਤੋਂ ਬਾਅਦ ਜਿਹੜੀਆਂ ਚੋਰੀ ਹੋਇਆ ਸੀਗਾ ਸਮਾਨ, ਇਨਵਰਟਰ, ਬੈਟਰੀਆਂ, LCD, ਉਹ ਸਾਰਾ ਬਰਾਮਦ ਕੀਤਾ ਜੀ। ਨਾਲ ਦੋ ਕਾਰਾਂ ਜਿਹੜੀਆਂ, ਇੱਕ ਇਨੋਵਾ, ਇੱਕ ਸਕੋਰਪੀਓ, ਅਤੇ ਇਸ ਤੋਂ ਇਲਾਵਾ ਗੱਡੀਆਂ ਦੇ ਵਿੱਚ ਉਹ ਜਿਹੜੀ ਹੋਰ ਨਵੀਂ ਵਾਰਦਾਤ ਕਰਨ ਲਈ ਜਿਹੜੀ ਸੀਗੀ, ਉਹ ਜਿਹੜੇ ਹੈਗੇ ਤੇਜ਼ਧਾਰ ਹਥਿਆਰ ਮਿਲੇ ਆ, ਕਿਉਂਕਿ ਇਹ ਹਰ ਰਾਤ ਗੱਡੀਆਂ ਚੇਂਜ ਕਰ ਲੈਂਦੇ ਸੀ। ਇਹਨਾਂ ਦੇ ਵਿੱਚ ਇੱਕ ਅਮਰੀਕ ਸਿੰਘ ਅਮਰੀਕਾ ਹੈਗਾ ਲੁਧਿਆਣੇ ਦਾ, ਉਹ ਕਬਾੜ ਦਾ ਜਿਹੜਾ ਹੈਗਾ ਸਮਾਨ ਲੈਂਦਾ ਹੈਗਾ। ਉਹ ਜਦੋਂ ਕਬਾੜ ਦੀਆਂ ਗੱਡੀਆਂ ਲੈਂਦਾ ਹੈਗਾ ਤਾਂ ਉਹਦੇ ਵਿੱਚੋਂ ਕਬਾੜ ਦੀ ਜਿਹੜੀ ਗੱਡੀ ਆ, ਉਹਨੂੰ ਫਿਰ ਚੋਰੀ ਲਈ ਉਹ 2-4 ਦਿਨ ਵਰਤਦੇ ਆ ਅਤੇ ਫਿਰ ਉਸ ਤੋਂ ਬਾਅਦ ਉਹਨੂੰ ਕਬਾੜ ਦੇ ਵਿੱਚ ਵੇਚ ਦਿੰਦੇ ਆ, ਅਤੇ ਇਸ ਕਰਕੇ ਟਰੇਸ ਨਹੀਂ। ਔਰ ਇਹ ਬਹੁਤ ਵਧੀਆ ਜਿਹੜੀ ਹੈਗੀ ਆ ਫਰੀਦਕੋਟ ਪੁਲਿਸ ਜਿਹੜੀ ਹੈਗੀ, ਇਹਨਾਂ ਨੇ ਇਹ ਕੇਸ ਜਿਹੜਾ ਹੈਗਾ ਟਰੈਕ ਕੀਤਾ ਹੈਗਾ।
ਸਰ, ਜਿਸ ਤਰੀਕੇ ਨਾਲ ਦੱਸਦੇ ਕਿ 26 26 ਮੁਕੱਦਮੇ ਦਰਜ ਇਹਨਾਂ ਤੇ, ਤਾਂ ਸਰ ਵੀ ਹੋਰ ਕੀ ਕੁਛ ਇਹਨਾਂ ਕੋਲ ਬਰਾਮਦਗੀ ਹੋਣ ਦੀ ਉਮੀਦ ਹੈਗੀ ਹੈ, ਕਿਉਂਕਿ ਹੋਰ ਖੁਲਾਸੇ ਵੀ ਹੋ ਸਕਦੇ ਅੱਗੇ ਜਿਹੜੀ ਚੋਰੀਆਂ ਹੁਣ ਤੱਕ ਟਰੇਸ ਸੀਗੀਆਂ?
ਇਹ ਜਿਵੇਂ ਇਹਦੇ ਵਿੱਚ ਫਿਰੋਜ਼ਪੁਰ ਦੇ ਜਿਹੜੇ ਜ਼ਿਆਦਾ ਦੋਸ਼ੀ, ਜਿਵੇਂ ਵਿਲੀਅਮ ਹੈਗਾ ਵਾ ਬੂਟਾ, ਇਹਨਾਂ 'ਤੇ ਕਾਫੀ ਮੁਕੱਦਮੇ, ਜਿਵੇਂ 26 ਮੁਕੱਦਮੇ ਵੱਖ ਵੱਖ ਥਾਵਾਂ ਪੁਲਿਸ ਸਟੇਸ਼ਨਾਂ ਦੇ ਵਿੱਚ ਚੋਰੀਆਂ ਦੇ, ਡਕੈਤੀ ਦੇ ਦਰਜ ਹੈਗੇ ਆ। ਹੁਣ ਇਹਨਾਂ ਨੂੰ ਜਿਹੜਾ ਅਸੀਂ ਰਿਮਾਂਡ ਲੈ ਕੇ ਜਿਹੜੀ ਅੱਗੇ ਜਿਹੜਾ ਇਹਨਾਂ ਤੋਂ ਪੁੱਛਗਿੱਛ ਕਰਾਂਗੇ, ਉਸ ਦੌਰਾਨ ਜਿਹੜੀ ਹੋਰ ਕੋਈ ਬਰਾਮਦਗੀਆਂ ਹੁੰਦੀਆਂ, ਹੋਰ ਜਿਹੜੀ ਪਤਾ ਲੱਗਦੀ, ਉਹ ਫਿਰ ਤੁਹਾਨੂੰ ਜਾਣਕਾਰੀ ਦਿੱਤੀ ਜਾਵੇਗੀ।
ਵੈਰੀ ਮਚ। ਤਾਂ ਬਿਲਕੁਲ ਐਸਪੀ ਮਨਵਿੰਦਰ ਵੀਰ ਸਿੰਘ ਜੀ ਸਾਡੇ ਨਾਲ ਮੌਜੂਦ ਸੀ ਕਿ ਤਾਂ ਜਾਣਕਾਰੀ ਦਿੱਤੀ ਹੈ ਕਿਸ ਤਰੀਕੇ ਨਾਲ ਇਹ ਚੋਰ ਜਿਹੜੇ ਨੇ ਕਾਬੂ ਆਏ ਨੇ। ਹਾਲ ਦੀ ਘੜੀ ਗੱਲ ਕੀਤੀ ਜਾਵੇ ਤਾਂ ਰਾਹਤ ਦੀ ਖਬਰ ਹੈ, ਕਿਉਂਕਿ ਲਗਾਤਾਰ ਲੋਕ ਜਿਹੜੇ ਪਰੇਸ਼ਾਨ ਸੀਗੇ ਤੇ ਹਾਲ ਦੀ ਘੜੀ ਪੁਲਿਸ ਨੇ ਇਹਨਾਂ ਤਮਾਮ 8 ਦੇ ਕਰੀਬ ਚੋਰ ਨੇ ਜਿਨ੍ਹਾਂ ਨੂੰ ਗ੍ਰਿਫਤਾਰ ਕਰ ਲਿਆ। ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, DainikSavera TV. ਮਾਲਵੇ ਦੇ ਲੋਕ ਚੋਰਾਂ ਤੋਂ ਕਾਫੀ ਪਰੇਸ਼ਾਨ ਸੀਗੇ ਤੇ ਇਸ ਵਕਤ ਦੀ ਗੱਲ ਕੀਤੀ ਜਾਵੇ ਤਾਂ ਫਰੀਦਕੋਟ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ। 26 ਮੁਕੱਦਮਿਆਂ ਵਾਲੇ ਚੋਰ ਜਿਹੜੇ ਨੇ ਉਹ ਪੁਲਿਸ ਦੇ ਹੱਥ ਲੱਗੇ ਨੇ। ਪਿਛਲੇ ਕਾਫੀ ਦਿਨਾਂ ਤੋਂ ਇਲਾਕਾ ਵਾਸੀ ਜਿਹੜੇ ਨੇ ਕਾਫੀ ਪਰੇਸ਼ਾਨ ਸੀਗੇ ਤੇ ਇਸ ਵਕਤ ਦੀ ਗੱਲ ਕੀਤੀ ਜਾਵੇ ਫਰੀਦਕੋਟ ਪੁਲਿਸ ਵੱਲੋਂ ਇਹਨਾਂ ਨੂੰ ਕਾਬੂ ਕੀਤਾ ਗਿਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਤਸਵੀਰ ਜਿਹੜੀ ਹੈਗੀ ਹੈ ਫਰੀਦਕੋਟ ਦੀ ਤਸਵੀਰ ਹੈ, ਜਿੱਥੇ ਕਿ ਇਹਨਾਂ ਨੂੰ ਇਸ ਵਕਤ ਗ੍ਰਿਫਤਾਰ ਕੀਤਾ ਗਿਆ ਅਤੇ ਵੇਖ ਸਕਦੇ ਹੋ ਤਸਵੀਰਾਂ ਤੁਸੀਂ, ਪੂਰੇ ਮਾਲਵੇ ਵਿੱਚ ਇਹ ਲੋਕ ਲੁਧਿਆਣਾ, ਫਰੀਦਕੋਟ ਦਾ ਆਸ-ਪਾਸ ਦਾ ਜਿਹੜਾ ਇਲਾਕਾ ਹੈਗਾ ਉੱਥੋਂ ਚੋਰੀਆਂ ਕਰਦੇ ਸੀਗੇ ਤੇ ਚੋਰੀਆਂ ਕਰਨ ਤੋਂ ਬਾਅਦ ਜਿਹੜਾ ਹੈਗਾ ਫਰਾਰ ਹੋ ਜਾਂਦੇ ਸੀਗੇ। ਤਾਂ 26 ਮੁਕੱਦਮੇ ਜਿਹੜੇ ਨੇ ਇਹਨਾਂ ਦੇ ਉੱਪਰ ਦਰਜ ਦੱਸੇ ਜਾ ਰਹੇ ਨੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਇਹਨਾਂ ਦੀਆਂ ਕਿ ਪੁਲਿਸ ਵੱਲੋਂ ਇਹਨਾਂ ਨੂੰ ਕਾਬੂ ਕਰ ਲਿਆ ਗਿਆ ਹੈ ਅਤੇ ਇਸ ਦੇ ਨਾਲ ਹੀ ਦੋ ਗੱਡੀਆਂ ਜਿਹੜੀਆਂ ਨੇ ਉਹ ਵੀ ਬਰਾਮਦ ਕੀਤੀਆਂ ਗਈਆਂ ਨੇ। ਤਾਂ ਵੇਖ ਸਕਦੇ ਹੋ ਤਸਵੀਰਾਂ, ਇਸ ਵਕਤ ਵੱਡੀ ਗਿਣਤੀ ਇਹਨਾਂ ਦੀ ਹੈਗੀ ਹੈ, ਕਰੀਬ 7 ਜਣੇ ਜਿਹੜੇ ਨੇ ਆ ਇਹਨਾਂ ਨੂੰ ਗ੍ਰਿਫਤਾਰ ਪੁਲਿਸ ਵੱਲੋਂ ਕਰ ਲਿਆ ਗਿਆ ਹੈ ਅਤੇ ਉਸ ਤੋਂ ਬਾਅਦ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ, ਰਿਮਾਂਡ ਲਿਆ ਜਾਵੇਗਾ, ਕਿਉਂਕਿ ਕਾਫੀ ਜ਼ਿਲ੍ਹਿਆਂ ਦੀ ਪੁਲਿਸ ਨੂੰ ਜਿਹੜਾ ਹੈਗਾ ਇਹ ਲੋੜੀਂਦੇ ਸੀਗੇ। ਕਾਫੀ ਦਿਨਾਂ ਤੋਂ ਪੁਲਿਸ ਇਹਨਾਂ ਦੀ ਭਾਲ ਕਰ ਰਹੀ ਸੀਗੀ ਅਤੇ ਆਖਿਰਕਾਰ ਫਰੀਦਕੋਟ ਵਿੱਚ ਪਿਛਲੇ ਕੁਝ ਦਿਨਾਂ ਤੋਂ ਇਹਨਾਂ ਨੇ ਘਟਨਾ ਨੂੰ ਅੰਜਾਮ ਦਿੱਤਾ ਸੀਗਾ, ਜਿਸ ਤੋਂ ਬਾਅਦ ਫਰੀਦਕੋਟ ਪੁਲਿਸ ਦੇ ਹੱਥੇ ਵੱਡੀ ਕਾਮਯਾਬੀ ਲੱਗੀ ਹੈ। ਵੱਖ-ਵੱਖ ਜ਼ਿਲ੍ਹਿਆਂ ਤੋਂ ਇਹਨਾਂ ਨੂੰ ਕਾਬੂ ਕੀਤਾ ਗਿਆ ਹੈ। ਦੋ ਗੱਡੀਆਂ ਜਿਹੜੀਆਂ ਨੇ ਉਹ ਬਰਾਮਦ ਹੋਈਆਂ ਨੇ, ਇੱਕ ਸਕੋਰਪੀਓ, ਇੱਕ ਨੋਵਾ ਹੈ, ਜਿਨ੍ਹਾਂ ਵਿੱਚ ਕਿ ਇਹ ਘਟਨਾਵਾਂ ਨੂੰ ਅੰਜਾਮ ਦਿੰਦੇ ਸੀਗੇ। ਤਾਂ ਦੱਸ ਦਈਏ ਕਿ ਕਾਫੀ ਵੱਡੀ ਗਿਣਤੀ ਹੈਗੀ ਇਹਨਾਂ ਚੋਰਾਂ ਦੀ, 8 ਗਿਣਤੀ ਹੈਗੀ ਇਹਨਾਂ ਦੀ ਜੋ ਕਿ ਇਸ ਵਕਤ ਗ੍ਰਿਫਤਾਰ ਕੀਤੇ ਗਏ ਨੇ। ਤਾਂ ਫਰੀਦਕੋਟ ਕੋਤਵਾਲੀ ਵਿੱਚ ਇਹਨਾਂ ਨੂੰ ਇਸ ਵਕਤ ਰੱਖਿਆ ਗਿਆ ਹੈ। ਇਸ ਤੋਂ ਬਾਅਦ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਅਤੇ ਰਿਮਾਂਡ ਜਿਹੜਾ ਇਹਨਾਂ ਦਾ ਲਿਆ ਜਾਵੇਗਾ ਤਾਂ ਕਿ ਹੋਰ ਖੁਲਾਸੇ ਹੋ ਸਕਣ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਨਾਲ ਤੇਜ਼ਧਾਰ ਹਥਿਆਰ ਨੇ, ਏਸੀ ਨੇ, ਐਲਈਡੀਜ਼ ਨੇ ਅਤੇ ਹੋਰ ਸਮਾਨ ਜਿਹੜਾ ਹੈਗਾ ਉਹ ਇਹਨਾਂ ਤੋਂ ਬਰਾਮਦ ਕੀਤਾ ਗਿਆ ਹੈ। ਦੋ ਗੱਡੀਆਂ ਜਿਹੜੀਆਂ ਨੇ ਉਹ ਵੀ ਇਹਨਾਂ ਤੋਂ ਬਰਾਮਦ ਕਰ ਲਿਆ ਗਿਆ ਨੇ। ਤਾਂ ਤਸਵੀਰਾਂ ਤੁਸੀਂ ਵੇਖ ਰਹੇ ਹੋ, ਪੂਰੀ ਜਾਣਕਾਰੀ ਜਿਹੜੀ ਹੈਗੀ ਉਹ ਵੀ ਲਵਾਂਗੇ ਆਫੀਸਰਸ ਤੋਂ ਕਿ ਕਿਸ ਤਰੀਕੇ ਨਾਲ ਇਹਨਾਂ ਨੂੰ ਕਾਬੂ ਕੀਤਾ ਗਿਆ, ਕਿਸ ਤਰੀਕੇ ਨਾਲ ਇਹ ਚੋਰੀਆਂ ਕਰਦੇ ਸੀ ਤੇ ਕੌਣ-ਕੌਣ ਲੋਕ ਜਿਹੜੇ ਨੇ ਕਿਸ ਕਿਸ ਚੀਜ਼ ਨੂੰ ਅੰਜਾਮ ਦਿੰਦੇ ਸੀਗੇ। ਤਾਂ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਹ ਤਮਾਮ ਚੋਰ ਨੇ ਜਿਨ੍ਹਾਂ ਨੂੰ ਕਿ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਪਿਛਲੇ ਦਿਨਾਂ ਗੱਲ ਕੀਤੀ ਜਾਵੇ ਤਾਂ ਲਗਾਤਾਰ 3-4 ਦੁਕਾਨਾਂ ਜਿਹੜੀਆਂ ਨੇ ਉਹ ਇਹਨਾਂ ਦੀ ਸ਼ਿਕਾਰ ਹੋਈਆਂ ਸੀਗੀਆਂ। ਕਾਫੀ ਵੱਡੀ ਅਮਾਉਂਟ ਜਿਹੜੀ ਹੈਗੀ ਉੱਥੋਂ ਚੋਰੀ ਹੋਈ ਸੀਗੀ ਅਤੇ ਕਾਫੀ ਪਰੇਸ਼ਾਨ ਜਿਹੜੇ ਲੋਕ ਸੀਗੇ ਚੋਰੀਆਂ ਤੋਂ, ਉਹਨਾਂ ਦੇ ਲਈ ਰਾਹਤ ਦੀ ਖਬਰ ਇਹ ਹੈ ਕਿ ਇਹ ਚੋਰ ਜਿਹੜੇ ਤਮਾਮ ਨੇ ਇਹ ਪੁਲਿਸ ਦੀ ਗ੍ਰਿਫਤ ਵਿੱਚ ਆ ਗਏ ਨੇ ਅਤੇ ਇਸ ਵਕਤ ਫਰੀਦਕੋਟ ਕੋਤਵਾਲੀ ਵਿੱਚ ਇਹਨਾਂ ਨੂੰ ਰੱਖਿਆ ਗਿਆ ਹੈ। ਤਾਂ ਇਸ ਤੋਂ ਬਾਅਦ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਤਾਂ ਉਹ ਕਾਰਵਾਈ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਕੀ ਕੁਝ ਉੱਥੇ ਹੋਵੇਗਾ। ਅਤੇ ਇਸ ਵਕਤ ਦੀ ਗੱਲ ਕੀਤੀ ਜਾਵੇ ਤਾਂ ਵੇਖ ਸਕਦੇ ਹੋ ਤਸਵੀਰਾਂ, ਤਾਂ 8 ਚੋਰ ਨੇ ਆ ਜਿਨ੍ਹਾਂ ਨੂੰ ਗ੍ਰਿਫਤਾਰ ਜਿਹੜਾ ਹੈ ਕੀਤਾ ਗਿਆ ਤੇ ਗ੍ਰਿਫਤਾਰ ਕਰਨ ਤੋਂ ਬਾਅਦ ਇਸ ਵਕਤ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਇਹ ਜਿਹੜੀਆਂ ਨੇ ਦੋ ਗੱਡੀਆਂ ਨੇ, ਉਹ ਗੱਡੀਆਂ ਦੀ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਗੱਡੀਆਂ ਜਿਹੜੀਆਂ ਨੇ ਇਹਨਾਂ ਕੋਲੋਂ ਬਰਾਮਦ ਹੋਈਆਂ ਨੇ। ਤਾਂ ਇੱਕ ਨੋਵਾ ਗੱਡੀ ਹੈ, ਦੂਜੀ ਗੱਡੀ ਜਿਹੜੀ ਹੈਗੀ ਹੈ ਸਕੋਰਪੀਓ ਹੈ। ਇਹ ਦੋਨੇ ਗੱਡੀਆਂ ਇਹਨਾਂ ਚੋਰਾਂ ਕੋਲੋਂ ਮਿਲੀਆਂ ਨੇ। ਤਾਂ ਫਿਲਹਾਲ ਦੀ ਗੱਲ ਕੀਤੀ ਜਾਵੇ ਤਾਂ ਆਫੀਸਰਸ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕੁਝ ਕਹਿਣਾ ਹੈ। ਤਾਂ ਜ਼ਿਆਦਾ ਜਾਣਕਾਰੀ ਲਈ ਐਸਪੀ ਸਾਹਿਬ ਸਾਡੇ ਨਾਲ ਮੌਜੂਦ ਨੇ। ਸਰ, ਚੋਰਾਂ ਨੇ ਬੜਾ ਆਤੰਕ ਮਚਾ ਰੱਖਿਆ ਸੀਗਾ, ਕਾਬੂ ਆ ਗਏ ਹੈ, ਕੀ ਪ੍ਰੋਫਾਈਲ ਇਹਨਾਂ ਦੀ, ਕਿੱਥੋਂ ਫੜੇ ਹੈ, ਕਿਸ ਤਰੀਕੇ ਦੇ ਹੈਗੇ?
ਦੇਖੋ, ਜਿਹੜੀਆਂ ਇਹ ਪਿੱਛੇ 19-20 ਦੀ ਰਾਤ ਨੂੰ ਜਿਹੜੀ ਚੋਰੀਆਂ ਹੋਈਆਂ ਸੀ ਸ਼ਟਰ ਤੋੜ ਕੇ, ਇਹਦੇ 'ਚ ਫਰੀਦਕੋਟ ਪੁਲਿਸ ਦਾ ਬਹੁਤ ਵਧੀਆ ਜਿਹੜਾ ਹੈਗਾ ਯੋਗਦਾਨ ਰਿਹਾ। ਜਿਹੜੀਆਂ ਐਸਪੀਡੀ ਸਾਹਿਬ ਔਰ ਡੀਐਸਪੀ ਸਬ ਡਿਵੀਜ਼ਨ ਤਰਲੋਚਨ ਸਿੰਘ, ਇਹਨਾਂ ਦੇ ਅੰਡਰ ਜਿਹੜੀਆਂ ਟੀਮਾਂ ਬਣੀਆਂ ਸੀਗੀਆਂ, ਇੰਸਪੈਕਟਰ ਸੀਆਈਏ ਤੇ ਐਸਐਚਓ ਸਿਟੀ ਨੇ, ਉਹਨਾਂ ਨੇ ਕਾਫੀ ਮਿਹਨਤ ਕਰਨ ਤੋਂ ਬਾਅਦ ਕੱਲ੍ਹ ਸ਼ਾਮ ਨੂੰ ਇੱਕ ਸਕੋਰਪੀਓ ਗੱਡੀ 'ਤੇ 5 ਬੰਦੇ ਗ੍ਰਿਫਤਾਰ ਕੀਤੇ। ਗ੍ਰਿਫਤਾਰ ਕਰਨ ਤੋਂ ਬਾਅਦ ਜਦੋਂ ਉਹਨਾਂ ਨੂੰ ਪੁੱਛਗਿੱਛ ਕਰਨ ਤੋਂ ਬਾਅਦ ਉਹਨਾਂ ਦੇ ਜਿਹੜੇ ਹੈਗੇ 3 ਸਾਥੀ ਹੋਰ ਇਨੋਵਾ ਗੱਡੀ 'ਤੇ ਫਿਰੋਜ਼ਪੁਰ ਰੋਡ ਤੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਨ ਤੋਂ ਬਾਅਦ ਜਿਹੜੀਆਂ ਚੋਰੀ ਹੋਇਆ ਸੀਗਾ ਸਮਾਨ, ਇਨਵਰਟਰ, ਬੈਟਰੀਆਂ, LCD, ਉਹ ਸਾਰਾ ਬਰਾਮਦ ਕੀਤਾ ਜੀ। ਨਾਲ ਦੋ ਕਾਰਾਂ ਜਿਹੜੀਆਂ, ਇੱਕ ਇਨੋਵਾ, ਇੱਕ ਸਕੋਰਪੀਓ, ਤੇ ਇਸ ਤੋਂ ਇਲਾਵਾ ਗੱਡੀਆਂ ਦੇ ਵਿੱਚ ਉਹ ਜਿਹੜੀ ਹੋਰ ਨਵੀਂ ਵਾਰਦਾਤ ਕਰਨ ਲਈ ਜਿਹੜੀ ਸੀਗੀ, ਉਹ ਜਿਹੜੇ ਹੈਗੇ ਤੇਜ਼ਧਾਰ ਹਥਿਆਰ ਮਿਲੇ ਆ, ਕਿਉਂਕਿ ਇਹ ਹਰ ਰਾਤ ਗੱਡੀਆਂ ਚੇਂਜ ਕਰ ਲੈਂਦੇ ਸੀ। ਇਹਨਾਂ ਦੇ ਵਿੱਚ ਇੱਕ ਅਮਰੀਕ ਸਿੰਘ ਅਮਰੀਕਾ ਹੈਗਾ ਲੁਧਿਆਣੇ ਦਾ, ਉਹ ਕਬਾੜ ਦਾ ਜਿਹੜਾ ਹੈਗਾ ਸਮਾਨ ਲੈਂਦਾ ਹੈਗਾ। ਉਹ ਜਦੋਂ ਕਬਾੜ ਦੀਆਂ ਗੱਡੀਆਂ ਲੈਂਦਾ ਹੈਗਾ ਤਾਂ ਉਹਦੇ ਵਿੱਚੋਂ ਕਬਾੜ ਦੀ ਜਿਹੜੀ ਗੱਡੀ ਆ, ਉਹਨੂੰ ਫਿਰ ਚੋਰੀ ਲਈ ਉਹ 2-4 ਦਿਨ ਵਰਤਦੇ ਆ ਅਤੇ ਫਿਰ ਉਸ ਤੋਂ ਬਾਅਦ ਉਹਨੂੰ ਕਬਾੜ ਦੇ ਵਿੱਚ ਵੇਚ ਦਿੰਦੇ ਆ, ਤੇ ਇਸ ਕਰਕੇ ਟਰੇਸ ਨਹੀਂ। ਔਰ ਇਹ ਬਹੁਤ ਵਧੀਆ ਜਿਹੜੀ ਹੈਗੀ ਆ ਫਰੀਦਕੋਟ ਪੁਲਿਸ ਜਿਹੜੀ ਹੈਗੀ, ਇਹਨਾਂ ਨੇ ਇਹ ਕੇਸ ਜਿਹੜਾ ਹੈਗਾ ਟਰੈਕ ਕੀਤਾ ਹੈਗਾ।
ਸਰ, ਜਿਸ ਤਰੀਕੇ ਨਾਲ ਦੱਸਦੇ ਕਿ 26 26 ਮੁਕੱਦਮੇ ਦਰਜ ਇਹਨਾਂ ਤੇ, ਤਾਂ ਸਰ ਵੀ ਹੋਰ ਕੀ ਕੁਛ ਇਹਨਾਂ ਕੋਲ ਬਰਾਮਦਗੀ ਹੋਣ ਦੀ ਉਮੀਦ ਹੈਗੀ ਹੈ, ਕਿਉਂਕਿ ਹੋਰ ਖੁਲਾਸੇ ਵੀ ਹੋ ਸਕਦੇ ਅੱਗੇ, ਜਿਹੜੀ ਚੋਰੀਆਂ ਹੁਣ ਤੱਕ ਟਰੇਸ ਸੀਗੀਆਂ?
ਇਹ ਜਿਵੇਂ ਇਹਦੇ ਵਿੱਚ ਫਿਰੋਜ਼ਪੁਰ ਦੇ ਜਿਹੜੇ ਜ਼ਿਆਦਾ ਦੋਸ਼ੀ, ਜਿਵੇਂ ਵਿਲੀਅਮ ਹੈਗਾ ਵਾ ਬੂਟਾ, ਇਹਨਾਂ 'ਤੇ ਕਾਫੀ ਮੁਕੱਦਮੇ, ਜਿਵੇਂ 26 ਮੁਕੱਦਮੇ ਵੱਖ-ਵੱਖ ਥਾਵਾਂ ਪੁਲਿਸ ਸਟੇਸ਼ਨਾਂ ਦੇ ਵਿੱਚ ਚੋਰੀਆਂ ਦੇ, ਡਕੈਤੀ ਦੇ ਦਰਜ ਹੈਗੇ ਆ। ਹੁਣ ਇਹਨਾਂ ਨੂੰ ਜਿਹੜਾ ਅਸੀਂ ਰਿਮਾਂਡ ਲੈ ਕੇ ਜਿਹੜੀ ਅੱਗੇ ਜਿਹੜਾ ਇਹਨਾਂ ਤੋਂ ਪੁੱਛਗਿੱਛ ਕਰਾਂਗੇ, ਉਸ ਦੌਰਾਨ ਜਿਹੜੀ ਹੋਰ ਕੋਈ ਬਰਾਮਦਗੀਆਂ ਹੁੰਦੀਆਂ, ਹੋਰ ਜਿਹੜੀ ਪਤਾ ਲੱਗਦੀ, ਉਹ ਫਿਰ ਤੁਹਾਨੂੰ ਜਾਣਕਾਰੀ ਦਿੱਤੀ ਜਾਵੇਗੀ।
ਵੈਰੀ ਮਚ। ਤਾਂ ਬਿਲਕੁਲ ਐਸਪੀ ਮਨਵਿੰਦਰ ਵੀਰ ਸਿੰਘ ਜੀ ਸਾਡੇ ਨਾਲ ਮੌਜੂਦ ਸੀ ਕਿ ਤਾਂ ਜਾਣਕਾਰੀ ਦਿੱਤੀ ਹੈ ਕਿਸ ਤਰੀਕੇ ਨਾਲ ਇਹ ਚੋਰ ਜਿਹੜੇ ਨੇ ਕਾਬੂ ਆਏ ਨੇ। ਹਾਲ ਦੀ ਘੜੀ ਗੱਲ ਕੀਤੀ ਜਾਏ ਤਾਂ ਰਾਹਤ ਦੀ ਖਬਰ ਹੈ, ਕਿਉਂਕਿ ਲਗਾਤਾਰ ਲੋਕ ਜਿਹੜੇ ਪਰੇਸ਼ਾਨ ਸੀਗੇ ਤੇ ਹਾਲ ਦੀ ਘੜੀ ਪੁਲਿਸ ਨੇ ਇਹਨਾਂ ਤਮਾਮ 8 ਦੇ ਕਰੀਬ ਚੋਰ ਨੇ ਜਿਨ੍ਹਾਂ ਨੂੰ ਗ੍ਰਿਫਤਾਰ ਕਰ ਲਿਆ। ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, DainikSavera TV.